ਫਤਿਹਗੜ੍ਹ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਵਿਰੋਧੀ ਜਾਗਰੂਕਤਾ ਅਤੇ ਕਾਰਵਾਈ ਮੁਹਿੰਮ ਤਹਿਤ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਪਿੰਡ ਹੁਸੈਨੀਪੁਰਾ, ਪਿੰਡ ਬਦੋਛੀ ਕਲਾਂ ਅਤੇ ਪਿੰਡ ਖੁਰਦ ਵਿਖੇ ਨਸ਼ਾ ਮੁਕਤੀ ਯਾਤਰਾ ਤਹਿਤ ਜਾਗਰੂਕਤਾ ਸਭਾ ਦੌਰਾਨ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕਰਨ ਮੌਕੇ ਸੰਬੋਧਿਤ ਕਰਦਿਆਂ ਹੋਇਆਂ fatehgarh ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਜੜ੍ਹੋਂ ਖਾਤਮੇ ਦੇ ਲਈ ਪਿੰਡ ਅਤੇ ਵਾਰਡ-ਵਾਰਡ ਦੇ ਪਹਿਰੇਦਾਰ ਦੇ ਰੂਪ ਦੇ ਵਿੱਚ ਵਿਲੱਖਣ ਸ਼ੁਰੂਆਤ ਕਰ ਦਿੱਤੀ ਹੈ, ਜੋ ਕੁਝ ਹੀ ਮਹੀਨਿਆਂ ਦੇ ਵਿੱਚ ਯੋਧਿਆਂ ਦੀ ਫੌਜ ਹੋਵੇਗੀ ਅਤੇ ਭਵਿੱਖ ਵਿੱਚ ਨਸ਼ਿਆਂ ਦੀ ਅਲਾਮਤ ਦੇ ਖਿਲਾਫ ਕੰਮ ਕਰੇਗੀ। ਉਹਨਾਂ ਨੇ ਕਿਹਾ ਕਿ ਇਸ ਯਾਤਰਾ ਦਾ ਮੁੱਖ ਉਦੇਸ਼ ਨਸ਼ਿਆਂ ਦੇ ਖਿਲਾਫ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨਾ ਅਤੇ ਸਮਾਜ ਨੂੰ ਨਸ਼ਾ ਰਹਿਤ ਬਣਾਉਣਾ ਹੈ।
ਨਸ਼ਿਆਂ ਵਿਰੁੱਧ ਅੱਜ ਪਿੰਡ ਹੁਸੈਨਪੁਰੇ ਵਿਖੇ ਆਏ ਆ। ਅੱਜ ਅਸੀਂ ਇੱਕ ਬਹੁਤ ਵੱਡੀ ਮੁਹਿੰਮ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਵਿੱਚ ਪਿੰਡ-ਪਿੰਡ, ਮਹੱਲੇ-ਮਹੱਲੇ, ਸ਼ਹਿਰ ਦੇ ਸਟਾਰਟ ਕਰਨੀ ਕਰੀ ਹੈ ਔਰ ਸਭ ਤੋਂ ਪਹਿਲਾਂ ਅੱਜ ਪਿੰਡ ਹੁਸੈਨਪੁਰਾ, ਜਿਹੜਾ ਸਾਡੇ ਅ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਅਹਿਮ ਸਰਪੰਚ ਹੈ, ਅਹਿਮ ਪਿੰਡ ਹੈ ਸੌਰੀ, ਮੇਰੇ ਨਾਲ ਸਰਪੰਚ ਰਾਜਵਿੰਦਰ ਕੌਰ ਜੀ, ਐਸਡੀਐਮ ਸਾਹਿਬ, ਅ, ਸਾਡੇ ਇੰਸਪੈਕਟਰ ਪਵਨ ਜੀ, ਐਸਐਮਓ ਸਾਹਿਬ, ਹੋਰ ਅ, ਅ, ਪ੍ਰਦੀਪ ਜੀ ਪੰਚਾਇਤ ਅਫਸਰ, ਸਾਰੀ ਜਿਹੜੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਆਏ ਆ, ਸਾਡੇ ਇਸ ਪਿੰਡ ਦੇ ਸਾਰੇ ਸਤਿਕਾਰਯੋਗ ਸ਼ਖਸੀਅਤਾਂ, ਜਿਨ੍ਹਾਂ ਸਾਡੇ ਲੰਬੜਦਾਰ ਸਾਹਿਬਾਨ, ਪੰਚ ਸਾਹਿਬਾਨ, ਸਾਰਿਆਂ ਨੇ ਅਸੀਂ ਇਕੱਠ- ਇਕੱਠੇ ਹੋ ਕੇ ਪਹਿਲੀ ਤਾਂ ਇੱਕ ਗੱਲ ਕੀਤੀ ਹੈ ਕਿ ਸਹੁੰ ਚੁੱਕੀ ਹੈ ਕਿ ਅਸੀਂ ਆਪਣੇ ਇਸ ਪਿੰਡ ਦੇ ਵਿੱਚ ਨਸ਼ਾ ਨਹੀਂ ਰਹਿਣ ਦੇਣਾ। ਇਹ ਇੱਕ ਬਹੁਤ ਵੱਡੀ, ਮੈਂ ਕਹਿੰਦਾ, ਉਪਲਬਧੀ ਹੈ ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਚਲਾਈ ਹੈ ਔਰ ਲੋਕਾਂ ਦੀ ਸ਼ਮੂਲੀਅਤ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਲੋਕ ਹੁਣ ਨਸ਼ਿਆਂ ਵਿਰੁੱਧ ਪੂਰੀ ਤਰ੍ਹਾਂ ਲੜਾਈ ਲੜਨ ਲਈ ਤਿਆਰ ਨੇ ਔਰ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਇਸ ਪਿੰਡ 'ਚ ਕਿਸੇ ਦੀ ਜੁਰਤ ਨਹੀਂ ਹੈ ਕਿ ਹੁਣ ਆ ਕੇ ਨਸ਼ਾ ਵੇਚ ਸਕੇ, ਕਿਸੇ ਤਸਕਰ ਪਿੰਡ 'ਚ ਵੜ ਸਕੇ। ਸੋ ਇਹ ਜਿਹੜੀ ਮੂਵਮੈਂਟ ਹੈ, ਇਕੱਲੀ ਇਹ ਸਰਕਾਰਾਂ ਨਹੀਂ ਜਿੱਤ ਸਕਦੀਆਂ, ਇਕੱਲੇ ਐਮਐਲਏ, ਇਕੱਲੇ ਮਿਨਿਸਟਰ, ਇਕੱਲੇ ਅਫਸਰ ਸਾਹਿਬਾਨ ਨਹੀਂ ਜਿੱਤ ਸਕਦੇ। ਇਹ ਜਿਹੜੀ ਮੂਵਮੈਂਟ ਹੈ, ਇਹ ਆਮ ਸ਼ਮੂਲੀਅਤ ਲੋਕਾਂ ਦੀ ਉਹ ਤਾਂ ਜਿੱਤ ਹੋਊਗੀ। ਸੋ ਅੱਜ ਅਸੀਂ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹਨੂੰ ਪਿੰਡ-ਪਿੰਡ ਜਿਹੜੀ ਮੁਹਿੰਮ ਲੈ ਕੇ ਜਾਵਾਂਗੇ, ਸ਼ਹਿਰ ਦੇ ਹਰ ਇੱਕ ਮੁਹੱਲੇ 'ਚ ਲੈ ਕੇ ਜਾਵਾਂਗੇ, ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ। ਇਹ ਅਸੀਂ ਅ, ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਹੈ ਔਰ ਪੰਜਾਬ ਦੇ ਲੋਕਾਂ ਤੇ ਸਾਨੂੰ ਮਾਣ ਹੈ। ਪੰਜਾਬ ਹਮੇਸ਼ਾ ਜਦੋਂ ਵੀ ਗਿਰਿਆ ਤਾਂ ਫਿਰ ਨਾਲ ਦੀ ਨਾਲ ਖੜਾ ਹੋਇਆ। ਸਾਨੂੰ ਪੰਜਾਬ ਨੂੰ ਨਸ਼ਿਆਂ ਵਿੱਚ ਦਲਦਲ ਦੇ ਵਿੱਚ ਦਲ ਅ, ਵਿੱਚ ਪਾ ਕੇ ਸਾਡੀ ਨੌਜਵਾਨਾਂ ਨੂੰ ਜਿਹੜੀ ਖਤਮ ਕਰਨ ਦੀ ਸਾਜ਼ਿਸ਼ ਹੈ, ਅਸੀਂ ਉਹਨੂੰ ਹਰ ਕੀਮਤ ਤੇ ਨਾਕਾਮ ਕਰਾਂਗੇ।
ਫਤਿਹਗੜ੍ਹ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਵਿਰੋਧੀ ਜਾਗਰੂਕਤਾ ਅਤੇ ਕਾਰਵਾਈ ਮੁਹਿੰਮ ਤਹਿਤ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਪਿੰਡ ਹੁਸੈਨੀਪੁਰਾ, ਪਿੰਡ ਬਦੋਛੀ ਕਲਾਂ ਅਤੇ ਪਿੰਡ ਖੁਰਦ ਵਿਖੇ ਨਸ਼ਾ ਮੁਕਤੀ ਯਾਤਰਾ ਤਹਿਤ ਜਾਗਰੂਕਤਾ ਸਭਾ ਦੌਰਾਨ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕਰਨ ਮੌਕੇ ਸੰਬੋਧਿਤ ਕਰਦਿਆਂ ਹੋਇਆਂ fatehgarh ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਜੜ੍ਹੋਂ ਖਾਤਮੇ ਦੇ ਲਈ ਪਿੰਡ ਅਤੇ ਵਾਰਡ-ਵਾਰਡ ਦੇ ਪਹਿਰੇਦਾਰ ਦੇ ਰੂਪ ਦੇ ਵਿੱਚ ਵਿਲੱਖਣ ਸ਼ੁਰੂਆਤ ਕਰ ਦਿੱਤੀ ਹੈ, ਜੋ ਕੁਝ ਹੀ ਮਹੀਨਿਆਂ ਦੇ ਵਿੱਚ ਯੋਧਿਆਂ ਦੀ ਫੌਜ ਹੋਵੇਗੀ ਅਤੇ ਭਵਿੱਖ ਵਿੱਚ ਨਸ਼ਿਆਂ ਦੀ ਅਲਾਮਤ ਦੇ ਖਿਲਾਫ ਕੰਮ ਕਰੇਗੀ। ਉਹਨਾਂ ਨੇ ਕਿਹਾ ਕਿ ਇਸ ਯਾਤਰਾ ਦਾ ਮੁੱਖ ਉਦੇਸ਼ ਨਸ਼ਿਆਂ ਦੇ ਖਿਲਾਫ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨਾ ਅਤੇ ਸਮਾਜ ਨੂੰ ਨਸ਼ਾ ਰਹਿਤ ਬਣਾਉਣਾ ਹੈ।
ਨਸ਼ਿਆਂ ਵਿਰੁੱਧ ਅੱਜ ਪਿੰਡ ਹੁਸੈਨਪੁਰੇ ਵਿਖੇ ਆਏ ਆ। ਅੱਜ ਅਸੀਂ ਇੱਕ ਬਹੁਤ ਵੱਡੀ ਮੁਹਿੰਮ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਵਿੱਚ ਪਿੰਡ-ਪਿੰਡ, ਮਹੱਲੇ-ਮਹੱਲੇ ਸ਼ਹਿਰ ਦੇ ਸਟਾਰਟ ਕਰਨੀ ਕਰੀ ਹੈ ਔਰ ਸਭ ਤੋਂ ਪਹਿਲਾਂ ਅੱਜ ਪਿੰਡ ਹੁਸੈਨਪੁਰਾ, ਜਿਹੜਾ ਸਾਡੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਅਹਿਮ ਸਰਪੰਚ ਹੈ, ਅਹਿਮ ਪਿੰਡ ਹੈ ਸੌਰੀ, ਮੇਰੇ ਨਾਲ ਸਰਪੰਚ ਰਾਜਵਿੰਦਰ ਕੌਰ ਜੀ, ਐਸਡੀਐਮ ਸਾਹਿਬ, ਸਾਡੇ ਇੰਸਪੈਕਟਰ ਪਵਨ ਜੀ, ਐਸਐਮਓ ਸਾਹਿਬ, ਹੋਰ ਪ੍ਰਦੀਪ ਜੀ ਪੰਚਾਇਤ ਅਫਸਰ, ਸਾਰੀ ਜਿਹੜੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਆਏ ਆ, ਸਾਡੇ ਇਸ ਪਿੰਡ ਦੇ ਸਾਰੇ ਸਤਿਕਾਰਯੋਗ ਸ਼ਖਸੀਅਤਾਂ, ਜਿਨ੍ਹਾਂ ਸਾਡੇ ਲੰਬੜਦਾਰ ਸਾਹਿਬਾਨ, ਪੰਚ ਸਾਹਿਬਾਨ, ਸਾਰਿਆਂ ਨੇ ਅਸੀਂ ਇਕੱਠੇ ਹੋ ਕੇ ਪਹਿਲੀ ਤਾਂ ਇੱਕ ਗੱਲ ਕੀਤੀ ਹੈ ਕਿ ਸਹੁੰ ਚੱਕੀ ਹੈ ਕਿ ਅਸੀਂ ਆਪਣੇ ਇਸ ਪਿੰਡ ਦੇ ਵਿੱਚ ਨਸ਼ਾ ਨਹੀਂ ਰਹਿਣ ਦੇਣਾ। ਇਹ ਇੱਕ ਬਹੁਤ ਵੱਡੀ, ਮੈਂ ਕਹਿੰਦਾ, ਉਪਲਬਧੀ ਹੈ ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਚਲਾਈ ਹੈ ਔਰ ਲੋਕਾਂ ਦੀ ਸ਼ਮੂਲੀਅਤ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਲੋਕ ਹੁਣ ਨਸ਼ਿਆਂ ਵਿਰੁੱਧ ਪੂਰੀ ਤਰ੍ਹਾਂ ਲੜਾਈ ਲੜਨ ਲਈ ਤਿਆਰ ਨੇ ਔਰ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਇਸ ਪਿੰਡ 'ਚ ਕਿਸੇ ਦੀ ਜੁਰਤ ਨਹੀਂ ਹੈ ਕਿ ਹੁਣ ਆ ਕੇ ਨਸ਼ਾ ਵੇਚ ਸਕੇ, ਕਿਸੇ ਤਸਕਰ ਪਿੰਡ 'ਚ ਵੜ ਸਕੇ। ਸੋ ਇਹ ਜਿਹੜੀ ਮੂਵਮੈਂਟ ਹੈ, ਇਕੱਲੀ ਇਹ ਸਰਕਾਰਾਂ ਨਹੀਂ ਜਿੱਤ ਸਕਦੀਆਂ, ਇਕੱਲੇ ਐਮਐਲਏ, ਇਕੱਲੇ ਮਿਨਿਸਟਰ, ਇਕੱਲੇ ਅਫਸਰ ਸਾਹਿਬਾਨ ਨਹੀਂ ਜਿੱਤ ਸਕਦੇ। ਇਹ ਜਿਹੜੀ ਮੂਵਮੈਂਟ ਹੈ, ਇਹ ਆਮ ਸ਼ਮੂਲੀਅਤ ਲੋਕਾਂ ਦੀ ਉਹ ਤਾਂ ਜਿੱਤ ਹੋਊਗੀ। ਸੋ ਅੱਜ ਅਸੀਂ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹਨੂੰ ਪਿੰਡ-ਪਿੰਡ ਜਿਹੜੀ ਮੁਹਿੰਮ ਲੈ ਕੇ ਜਾਵਾਂਗੇ, ਸ਼ਹਿਰ ਦੇ ਹਰ ਇੱਕ ਮੁਹੱਲੇ 'ਚ ਲੈ ਕੇ ਜਾਵਾਂਗੇ, ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ। ਇਹ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਹੈ ਔਰ ਪੰਜਾਬ ਦੇ ਲੋਕਾਂ ਤੇ ਸਾਨੂੰ ਮਾਣ ਹੈ। ਪੰਜਾਬ ਹਮੇਸ਼ਾ ਜਦੋਂ ਵੀ ਗਿਰਿਆ ਤਾਂ ਫਿਰ ਨਾਲ ਦੀ ਨਾਲ ਖੜਾ ਹੋਇਆ। ਸਾਨੂੰ ਪੰਜਾਬ ਨੂੰ ਨਸ਼ਿਆਂ ਵਿੱਚ ਦਲਦਲ ਦੇ ਵਿੱਚ ਦਲ ਵਿੱਚ ਪਾ ਕੇ ਸਾਡੀ ਨੌਜਵਾਨਾਂ ਨੂੰ ਜਿਹੜੀ ਖਤਮ ਕਰਨ ਦੀ ਸਾਜ਼ਿਸ਼ ਹੈ, ਅਸੀਂ ਉਹਨੂੰ ਹਰ ਕੀਮਤ ਤੇ ਨਾਕਾਮ ਕਰਾਂਗੇ।
ਧੰਨਵਾਦ।